ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਅਠੱਤਰ। ਪੈਂਤੜੇਬਾਜ਼ੀ। ਅਕਲ, ਇਲਮ ਤੇ ਬੁੱਧ ਸਿਆਣਪ ਚਾਰੇ ਜਾਨ ਜਿੱਤ ਦੇ ਫੰਡੇ ਮੰਤਰ ਹੂ। ਨੈਤਿਕਤਾ ਕਿਰਦਾਰ ਦੇ ਬਾਝੋਂ ਸਾਰੇ ਹੁੰਦੇ ਕੂੜੇ ਤਾਣ ਤੇ ਛੱਡ ਜੰਤਰ ਹੂ। ਇਹ ਘਟਨਾ ਤਕਰੀਬਨ ਦੋ ਹਜ਼ਾਰ ਸੱਤ ਅੱਠ ਦੀ ਹੋਵੇਗੀ। ਪਟਿਆਲੇ ਸ਼ਹਿਰ ਦੇ ਨਰੈਣ ਕੰਟੀਨੈਂਟਲ ਹੋਟਲ ਦਾ ਮਾਲਕ ਸਰਦਾਰ ਅਵਤਾਰ ਸਿੰਘ ਅਰੋੜਾ ਆਪਣੇ ਲੜਕੇ ਦੀ ਸ਼ਾਦੀ ਲਈ ਗੈਸਟਾਂ ਦੀ ਲਿਸਟ ਬਣਾਉਣ ਲਈ ਮੇਰੇ ਕੋਲੋਂ ਸਰਕਾਰੀ ਡਾਇਰੀ ਦੀ ਮੰਗ ਕਰਨ ਲਈ ਆਇਆ, ਜਿਸ ਵਿੱਚ ਸਾਰੇ ਪੰਜਾਬ ਦੇ ਸੀਨੀਅਰ ਅਫਸਰਾਂ, ਵਜ਼ੀਰਾਂ, ਐਮ ਐਲ ਏ ਤੇ ਪ੍ਰਸਿੱਧ ਵਿਅਕਤੀਆਂ ਦੇ ਐਡਰੈਸ ਦਰਜ ਸਨ। ਮੈਂ ਉਸ ਨੂੰ ਡਾਇਰੀ ਦੇ ਦਿੱਤੀ। ਕੁਝ ਰਾਜਨੀਤਿਕ ਆਗੂਆਂ ਤੇ ਸਰਕਾਰੀ ਅਫਸਰਾਂ ਦੇ ਨਾਮ ਉਸਨੇ ਟਿਕ ਕਰ ਲਏ ਤੇ ਕੁਝ ਮੈਨੂੰ ਹੋਰ ਟਿਕ ਕਰਨ ਲਈ ਕਿਹਾ ਜਿਹੜੇ ਸ਼ਾਦੀ ਵਿੱਚ ਸ਼ਾਮਲ ਹੋਣ ਲਈ ਬੁਲਾਏ ਜਾਣੇ ਸਨ। ਮੈਂ ਕੁਝ ਹੋਰ ਨਾਮਾਂ ਦੇ ਨਾਲ ਨਵਜੋਤ ਸਿੰਘ ਸਿੱਧੂ ਐਮ ਪੀ ਤੇ ਸਾਬਕਾ ਕ੍ਰਿਕਟਰ ਖਿਡਾਰੀ ਤੇ ਟੀਵੀ ਦੇ ਹਾਸਰਸ ਦੇ ਕਲਾਕਾਰ ਦਾ ਨਾਮ ਵੀ ਤਾਇਦ ਕਰ ਦਿੱਤਾ। ਉਹ ਕਹਿੰਦਾ, ਨਵਜੋਤ ਸਿੱਧੂ ਵੱਡਾ ਆਦਮੀ ਹੈ, ਆਪਣੇ ਮੁੰਡੇ ਦੀ ਸ਼ਾਦੀ ਵਿੱਚ ਕਿਵੇਂ ਆਊ? ਮੈਂ ਕਿਹਾ, ਵੱਡੇ ਛੋਟੇ ਦੀ ਗੱਲ ਨਹੀਂ, ਗੱਲ ਸੰਬੰਧਾਂ ਦੀ ਨੇੜਤਾ ਤੇ ਸੱਦਾ ਪੱਤਰ ਭੇਜਣ ਦੀ ਸ਼ਰਧਾ ਤੇ ਨਿਰਭਰ ਕਰਦੀ ਹੈ। ਨਾਲੇ ਹੁਣ ਤੂੰ ਕਿਹੜਾ ਛੋਟਾ ਆਦਮੀ ਹੈ, ਸ਼ਹਿਰ 'ਚ ਇੱਕ ਨੰਬਰ ਦਾ ਹੋਟਲ, ਸਕੂਲ, ਹਸਪਤਾਲ ਤੇ ਮੁੰਡਾ ਅਮਰੀਕਾ ਵਿੱਚ ਦਿਲ ਦੇ ਰੋਗਾਂ ਦਾ ਡਾਕਟਰ ਹੈ। ਕੁਝ ਹੋਰ ਸਿਆਸੀ ਨੇਤਾਵਾਂ ਦੇ ਨਾਮ ਵੀ ਟਿਕ ਕਰ ਲਏ। ਅਵਤਾਰ ਅਰੋੜਾ ਕਹਿਣ ਲੱਗਾ, ਭਾਜੀ ਇਹਨਾਂ ਨੂੰ ਬੁਲਾਉਣ ਤੇ ਸਾਂਭਣ ਦੀ ਜ਼ਿੰਮੇਵਾਰੀ ਫਿਰ ਤੁਸੀਂ ਸਾਂਭਣੀ। ਮੈਂ ਹਾਂ ਕਰ ਦਿੱਤੀ। ਅਸੀਂ ਕੁਝ ਕਾਰਡ ਚੰਡੀਗੜ੍ਹ ਤੇ ਪਟਿਆਲਾ ਜਾ ਕੇ ਇਕੱਠੇ ਵੰਡ ਕੇ ਆਏ। ਵਿਆਹ ਤੋਂ ਇੱਕ ਦਿਨ ਪਹਿਲਾਂ ਮੈਂ ਕੈਪਟਨ ਕਮਲਜੀਤ ਸਿੰਘ ਸਹਿਕਾਰਤਾ ਮੰਤਰੀ ਦੇ ਪੀਏ ਸਰਦਾਰ ਗੁਰਕੀਰਤ ਸਿੰਘ ਥੂਹੀ ਅਤੇ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਫੋਨ ਮਿਲਾ ਕੇ ਸ਼ਾਦੀ ਵਿੱਚ ਪੁੱਜਣ ਦੀ ਯਾਦ ਦਿਵਾ ਰਿਹਾ ਸੀ। ਗਲਤੀ ਨਾਲ ਨਵਜੋਤ ਸਿੰਘ ਸਿੱਧੂ ਦੇ ਫੋਨ ਅੱਗੇ ਗੁਰਕੀਰਤ ਥੂਹੀ ਦਾ ਨਾਮ ਅਤੇ ਗੁਰਕੀਰਤ ਥੂਹੀ ਦੇ ਨਾਮ ਦੇ ਅੱਗੇ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਨਾਮ ਮੋਬਾਈਲ ਵਿੱਚ ਫੀਡ ਹੋ ਗਿਆ। ਜਦੋਂ ਫੋਨ ਮਿਲਾ ਕੇ ਮੈਂ ਗੱਲ ਸ਼ੁਰੂ ਕੀਤੀ, ਮੈਂ ਕਿਹਾ, ਗੁਰਕੀਰਤ ਬਾਈ ਜੀ, ਮੈਂ ਹਰਕੇਸ਼ ਸਿੰਘ ਸਿੱਧੂ ਬੋਲ ਰਿਹਾ। ਅਸੀਂ ਵਿਆਹ ਲਈ ਕੈਪਟਨ ਸਾਹਿਬ ਨੂੰ ਕਾਰਡ ਦੇ ਗਏ ਸੀ, ਸ਼ਾਦੀ ਦੀ ਤਰੀਕ ਦੱਸ ਕੇ ਯਾਦ ਕਰਵਾ ਦੇਣਾ ਤਾਂ ਕਿ ਸ਼ਾਦੀ 'ਚ ਪੁੱਜ ਜਾਣ। ਐਨੇ ਨੂੰ ਨਵਜੋਤ ਸਿੰਘ ਸਿੱਧੂ ਮੇਰਾ ਨੰਬਰ ਤੇ ਆਵਾਜ਼ ਪਛਾਣ ਕੇ ਬੋਲਿਆ, ਬਾਈ ਜੀ ਕਿਹੜਾ ਗੁਰਕੀਰਤ, ਇਹ ਫੋਨ ਤਾਂ ਨਵਜੋਤ ਸਿੱਧੂ ਐਮਪੀ ਦਾ ਹੈ, ਮੈਂ ਬੋਲ ਰਿਹਾ। ਚਲੋ ਗੁਰਕੀਰਤ ਦੇ ਬਹਾਨੇ ਸਾਡੇ ਬਾਈ ਦੀ ਆਵਾਜ਼ ਤਾਂ ਸੁਣੀ। ਮੈਂ ਇੱਕਦਮ ਸੰਭਲਦੇ ਹੋਏ ਦੱਸਿਆ, ਅੱਛਾ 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 ਬਾਈ ਜੀ, ਪਹਿਲਾਂ ਤੁਹਾਡਾ ਨੰਬਰ ਮਿਲ ਗਿਆ, ਇਹ ਵੀ ਮਿਲਾਉਣਾ ਸੀ, ਗਲਤੀ ਲੱਗ ਗਈ ਨਾਮ ਦੀ, ਨਾਮ ਗਲਤ ਬੋਲ ਗਿਆ ਪਰ ਫੋਨ ਤੁਹਾਨੂੰ ਹੀ ਮਿਲਾਇਆ ਸੀ। ਮੈਂ ਸ਼ਾਦੀ ਦੀ ਗੱਲ ਦੱਸੀ ਤੇ ਨਾਲੇ ਕਿਹਾ, ਬਾਈ ਜੀ ਗਲਤੀ ਨਹੀਂ ਲੱਗੀ, ਤੁਸੀਂ ਸਿੱਧੂਆਂ ਦੇ ਬਾਬੇ ਬੋਹੜ ਜੋ ਹੋਏ, ਜਿਸ ਤੇ ਸਾਰੇ ਸਿੱਧੂ ਭਾਈਚਾਰੇ ਨੂੰ ਮਾਣ ਹੈ। ਧੰਨ ਭਾਗ, ਇਹ ਤਾਂ ਮੇਰੀ ਖੁਸ਼ਕਿਸਮਤੀ ਹੈ, ਵਿਆਹ 'ਚ ਜ਼ਰੂਰ ਪਹੁੰਚਣਾ।
ਫੋਨ ਤੁਹਾਨੂੰ ਹੀ ਮਿਲਾਉਣਾ ਸੀ। ਸਿੱਧੂ ਬਾਈ ਅੱਗੇ ਲਾਫਟਰ ਸ਼ੋਅ ਦਾ ਖਿਡਾਰੀ ਜੋ ਹੈ। ਉਹਨਾਂ ਕਿਹਾ, ਬਾਈ ਜੀ ਕਮਾਲ ਕਰਤੀ, ਇਹ ਤਾਂ ਤੁਸੀਂ ਪੈਂਤਰਾ ਮਾਰ ਗਏ। ਮੰਨ ਗਏ ਤੁਹਾਨੂੰ ਨਾਲੇ ਤੁਹਾਡੀ ਪੈਂਤਰੇਬਾਜ਼ੀ ਨੂੰ। ਤੁਸੀਂ ਕਿੰਨੀ ਛੇਤੀ ਗੱਲ ਸੰਭਾਲ ਗਏ। ਤੁਸੀਂ ਮੇਰੇ ਵੱਡੇ ਭਰਾ ਹੋ, ਉਮਰ 'ਚ ਵੀ ਵੱਡੇ ਹੋ। ਮੈਂ ਕਿਹਾ, ਉਮਰ ਭਾਵੇਂ ਮੇਰੀ ਵੱਡੀ ਹੈ ਪਰ ਨਾਮ ਤੇ ਰੁਤਬਾ ਤੁਹਾਡਾ ਵੱਡਾ ਹੈ। ਮੈਂ ਉਹਨਾਂ ਨੂੰ ਕਿਹਾ, ਬਾਈ ਜੀ ਮੇਰੇ ਨਾਲ ਤਾਂ ਅੱਜ ਯੂਨੀਵਰਸਿਟੀ 'ਚ ਪੜ੍ਹਦੀ ਉਸ ਕੁੜੀ ਵਾਲੀ ਗੱਲ ਹੋਈ ਜੋ ਹੋਸਟਲ ਵਿੱਚ ਰਹਿੰਦੀ ਹੋਈ ਦੋ ਚਿੱਠੀਆਂ ਲਿਖ ਬੈਠੀ, ਇੱਕ ਆਪਣੇ ਪ੍ਰੇਮੀ ਨੂੰ ਤੇ ਦੂਜੀ ਆਪਣੀ ਮੰਮੀ ਨੂੰ। ਚਿੱਠੀਆਂ ਲਿਖਦੇ ਲਿਖਦੇ ਨਾਲ ਦੇ ਕਮਰੇ 'ਚੋਂ ਸਹੇਲੀ ਆ ਗਈ। ਉਸਨੇ ਇੱਕਦਮ ਗਲਤੀ ਨਾਲ ਮੰਮੀ ਵਾਲੀ ਚਿੱਠੀ ਤੇ ਪ੍ਰੇਮੀ ਦਾ ਸਰਨਾਮਾ ਲਿਖਤਾ ਤੇ ਪ੍ਰੇਮੀ ਵਾਲੀ ਚਿੱਠੀ ਤੇ ਮੰਮੀ ਦਾ। ਟਿਕਟਾਂ ਲਾ ਕੇ ਚਿੱਠੀਆਂ ਮੈਸ ਦੇ ਬਹਿਰੇ ਰਾਹੀਂ ਡਾਕ ਵਿੱਚ ਪਾ ਦਿੱਤੀਆਂ। ਤਿੰਨ ਚਾਰ ਦਿਨਾਂ ਪਿੱਛੋਂ ਲੜਕੀ ਦੇ ਮਾਪੇ ਗੱਡੀ ਲੈ ਕੇ ਆ ਗਏ। ਲੜਕੀ ਦਾ ਸਮਾਨ ਇਕੱਠਾ ਕਰਕੇ ਘਰ ਨੂੰ ਲੈ ਗਏ। ਕੁੜੀ ਨੇ ਬਥੇਰੇ ਵਾਸਤੇ ਪਾਏ, ਪਰ ਮਾਪਿਆਂ ਨੇ ਇੱਕ ਨਾ ਮੰਨੀ। ਪੰਜ ਸੱਤ ਦਿਨਾਂ ਪਿੱਛੋਂ ਪ੍ਰੇਮੀ ਹੋਸਟਲ ਵਿੱਚ ਆਪਣੀ ਪ੍ਰੇਮਿਕਾ ਨੂੰ ਲੱਭਦਾ ਫਿਰੇ। ਉਸ ਨੂੰ ਮਾਪਿਆਂ ਵਾਲੀ ਚਿੱਠੀ ਪੜ੍ਹ ਕੇ ਵਰਤੇ ਹੋਏ ਭਾਣੇ ਦਾ ਪਤਾ ਚੱਲਿਆ। ਉਹ ਵਿਚਾਰਾ ਨਿੰਮੋ ਝੂਣਾ ਹੋ ਕੇ ਘਰ ਨੂੰ ਮੁੜ ਗਿਆ। ਬਾਈ ਜੀ ਮੇਰੀ ਹਾਲਤ ਵੀ ਹੋਈ ਹੋਈ। ਉਹ ਠਹਾਕਾ ਮਾਰ ਕੇ ਜ਼ੋਰ ਦੀ ਹੱਸਿਆ। ਟੈਲੀਫੋਨ ਵਿੱਚੋਂ ਉਸ ਦੇ ਠਹਾਕਿਆਂ ਦੀ ਗੂੰਜ ਪੂਰੀ ਸੁਣਾਈ ਦਿੰਦੀ ਸੀ। ਉਹ ਅੱਗੇ ਬੋਲਿਆ, ਹੁਣ ਤਾਂ ਜ਼ਰੂਰ ਪੁੱਜਾਂਗੇ, ਨਾਲੇ ਤੁਹਾਡੇ ਕੋਲ ਤਾਂ ਚੁਟਕਲੇ ਬੜੇ ਕੰਮ ਦੇ ਹਨ। ਇੱਕ ਦਿਨ ਤਿੰਨ ਘੰਟੇ ਬਹਿ ਕੇ ਸੁਣਾਂਗੇ। ਮੈਂ ਅੱਗੋਂ ਕਿਹਾ, ਬਾਈ ਜੀ ਜਿੰਨੇ ਮਰਜ਼ੀ ਸੁਣ ਲੈਣਾ, ਪਰ ਇੱਕ ਸ਼ਰਤ 'ਤੇ, ਜੇ ਤੁਸੀਂ ਲਾਫਟਰ ਸ਼ੋਅ 'ਚ ਸੁਣਾਉਣ ਲੱਗੇ ਤਾਂ ਇਹਨਾਂ ਦੀ ਫੀਸ ਲੱਗੂ, ਇਹਨਾਂ ਦਾ ਵੀ ਅਸੀਂ ਕਾਪੀਰਾਈਟ ਰੱਖਿਆ। ਉਹ ਹੋਰ ਵੀ ਜ਼ੋਰ ਦੀ ਹੱਸੇ ਤੇ ਕਹਿੰਦੇ, ਬਾਈ ਜੀ ਇਹ ਤਾਂ ਪੈਂਤਰੇ ਤੇ ਪੈਂਤਰਾ ਮਾਰ ਗਏ। ਮੈਂ ਦੱਸਿਆ, ਕੁਝ ਕੁ ਮਜਬੂਰੀਆਂ ਬਸ ਅਫਸਰਸ਼ਾਹੀ ਦੇ ਖੇਤਰ ਵਿੱਚ ਫਸ ਗਏ, ਵਰਨਾ ਇਹ ਮਰਾਸੀ ਪੁਣੇ ਦੇ ਅਸੀਂ ਵੀ ਪੂਰੇ ਉਸਤਾਦ ਸੀ। ਮੈਂ ਪੁੱਛਿਆ, ਅੱਜ ਅੰਮ੍ਰਿਤਸਰ ਸ਼ਹਿਰੀ ਵਿਕਾਸ ਅਥਾਰਟੀ ਬਣਨ ਦੀ ਖਬਰ ਵਿੱਚੋਂ ਤੁਹਾਡਾ ਨਾਮ ਗਾਇਬ ਵੇਖ ਕੇ ਥੋੜ੍ਹੀ ਨਮੋਸ਼ੀ ਜਿਹੀ ਹੋਈ, ਇਹ ਕਿਵੇਂ ਹੋਇਆ? ਨਵਜੋਤ ਭਾਜੀ ਬੋਲੇ, ਬਾਦਲ ਸਾਹਿਬ ਕਹਿੰਦੇ ਨਵਜੋਤ ਸਿੰਘ ਸਿੱਧੂ ਨੇ ਅੰਮ੍ਰਿਤਸਰ ਸ਼ਹਿਰੀ ਵਿਕਾਸ ਅਥਾਰਟੀ ਬਣਾਉਣ ਦੀ ਮੰਗ ਕੀਤੀ ਸੀ, ਨਾ ਕਿ ਆਪਦਾ ਨਾਮ ਵਿੱਚ ਸ਼ਾਮਲ ਕਰਨ ਦੀ। ਨਵਜੋਤ ਸਿੱਧੂ ਦਾ ਕੱਦ ਅੰਮ੍ਰਿਤਸਰ ਵਿਕਾਸ ਅਥਾਰਟੀ ਤੋਂ ਕਿਤੇ ਵੱਡਾ ਹੈ, ਇਸ ਲਈ ਉਹਨਾਂ ਲਈ ਹੋਰ ਵੱਡੀਆਂ ਗੱਲਾਂ ਤੇ ਕਾਰਜ ਸੌਂਪਣੇ ਹਨ। ਇਹ ਤਾਂ ਬਹੁਤ ਛੋਟੀ ਗੱਲ ਹੈ। ਮੈਂ ਕਿਹਾ, ਫਿਰ ਬਾਦਲ ਸਾਹਿਬ ਇੰਨਾ ਕਹਿ ਕੇ ਸਿਆਸੀ ਪੈਂਤਰਾ ਮਾਰ ਗਏ। ਉਹ ਫਿਰ ਹੱਸ ਪਏ। ਇਹ ਪੈਂਤਰੇਬਾਜ਼ੀ ਦਾ ਯੁੱਗ ਹੈ, ਜਿਹੜਾ ਪੈਂਤਰਾ ਮਾਰ ਗਿਆ ਉਹ ਹੀ ਸਾਧ ਦਾ ਚੇਲਾ, ਬਾਕੀ ਸਭ ਬਚਤ ਕੁਚਤ। ਜ਼ਮਾਨੇ ਦੀ ਰਫ਼ਤਾਰ ਨਾਲ ਚੱਲਣ ਲਈ ਲੋਕ ਕਈ ਵਾਰੀ ਤੇਜ਼ ਦੌੜਦੇ ਹੋਏ ਡਿੱਗ ਪੈਂਦੇ ਹਨ, ਕਈ ਵਾਰੀ ਹੌਲੀ ਚੱਲ ਕੇ ਪਛੜ ਜਾਂਦੇ ਹਨ। ਦਰਮਿਆਨੀ ਚਾਲ ਹੀ ਵਧੀਆ ਚਾਲ ਮੰਨੀ ਜਾਂਦੀ ਹੈ। ਮੂਹਰਲੀ ਕਤਾਰ ਵਾਲੇ ਹਮਲੇ ਦਾ ਸ਼ਿਕਾਰ ਹੋ ਜਾਂਦੇ ਹਨ। ਇਸ ਪੈਂਤੜੇਬਾਜ਼ੀ ਦੇ ਯੁੱਗ ਵਿੱਚ ਜਿਹਦੀ ਖੋਟੀ ਚੁਆਨੀ ਚੱਲ ਗਈ, ਉਹ ਆਪਣੇ ਆਪ ਨੂੰ ਕਲੰਦਰ ਸਮਝਦਾ ਹੈ। ਜਿਹਦਾ ਆਪਣਾ ਹੀ ਸਿੱਕਾ ਖੋਟਾ ਹੋ ਗਿਆ ਤਾਂ ਸਮਝੋ ਉਸ ਦੀ ਕਿਸਮਤ ਦਾ ਪਾਸਾ ਪੁੱਠਾ ਪੈ ਗਿਆ। ਕਈ ਲੋਕ ਮਿੱਟੀ ਦਾ ਸੋਨਾ ਬਣਾ ਕੇ ਵੇਚ ਦਿੰਦੇ ਨੇ ਤੇ ਕਈ ਸੋਨੇ ਨੂੰ ਵੀ ਮਿੱਟੀ 'ਚ ਰੋਲ ਦਿੰਦੇ ਹਨ।
ਤਕਰੀਬਨ ਚਾਲੀ ਕੁ ਸਾਲ ਦੀ ਗੱਲ ਹੈ। ਮੈਂ ਸੁਨਾਮ ਇੱਕ ਦੋਸਤ ਮੁਹੱਬਤ ਸਿੰਘ ਦੇ ਘਰ ਵੱਲ ਜਾ ਰਿਹਾ ਸੀ। ਸਾਡਾ ਇੱਕ ਬਜ਼ੁਰਗ ਮਿੱਤਰ ਮਾਸਟਰ ਕਪਿਲ ਦੇਵ ਬੜਾ ਮਜ਼ਾਕੀਆ ਕਿਸਮ ਦਾ ਵਿਦਵਾਨ ਸੀ। ਉਹ ਰਸਤੇ ਵਿੱਚ ਜਾਂਦੇ ਨੂੰ ਬੋਲਿਆ, ਸਿੱਧੂ ਸਾਹਿਬ ਆਓ, ਕੁਝ ਦੇਰ ਰੁਕ ਜਾਓ, ਕੋਈ ਗੱਲਬਾਤ ਸੁਣਾਓ, ਚਾਹ ਪਾਣੀ ਪੀ ਕੇ ਜਾਣਾ। ਮੈਂ ਜਾਂਦੇ ਜਾਂਦੇ ਕਿਹਾ, ਮੈਂ ਆਪਣੇ ਦੋਸਤ ਮੁਹੱਬਤ ਸਿੰਘ ਦੇ ਘਰ ਜਲਦੀ ਸੁਨੇਹਾ ਦੇਣ ਜਾਣਾ ਹੈ, ਵਾਪਸੀ ਵੇਲੇ ਮਿਲਦੇ ਹਾਂ। ਉਹ ਬੋਲੇ, ਕਿਹੜਾ ਮੁਹੱਬਤ? ਉਹ ਜਿਹੜਾ ਜ਼ਮੀਨ ਦੀਆਂ ਪੁੜੀਆਂ ਬਣਾ ਬਣਾ ਵੇਚਦਾ ਹੈ। ਮੈਂ ਕਿਹਾ, ਨਹੀਂ ਮਾਸਟਰ ਜੀ, ਉਹ ਤਾਂ ਕੋਈ ਵੈਦਗੀ ਨਹੀਂ ਕਰਦਾ। ਉਹ ਮੇਰੇ ਯਾਰ, ਜਿਹੜੇ ਜ਼ਮੀਨ ਦੇ ਪਲਾਟ ਕੱਟ ਕੇ ਕਲੋਨੀ ਬਣਾ ਕੇ ਵੇਚ ਰਹੇ ਆ। ਮੈਂ ਉਸ ਦੇ ਇਸ ਦ੍ਰਿਸ਼ਟਾਂਤ ਅਲੰਕਾਰ ਤੋਂ ਬੜਾ ਪ੍ਰਭਾਵਿਤ ਹੋਇਆ। ਵਿਦਵਾਨ, ਫਿਲਾਸਫਰ, ਲੇਖਕ ਹਾਸਰਸ ਤੇ ਹਾਜ਼ਰ ਜਵਾਬ ਹਮੇਸ਼ਾ ਗੱਲ ਚੋਂ ਗੱਲ ਕੱਢ ਲੈਂਦੇ ਹਨ। ਇੱਕ ਜੱਟ ਹਲ ਵਾਹ ਰਿਹਾ ਸੀ। ਰਸਤੇ ਵਿੱਚ ਕੋਲ ਦੀ ਉਸੇ ਪਿੰਡ ਦਾ ਸੇਠ ਲੰਘ ਰਿਹਾ ਸੀ। ਗਰਮੀ ਦਾ ਮਹੀਨਾ ਸੀ। ਜੱਟ ਵਿਆਕੁਲ ਹੋਇਆ ਪਿਆ ਸੀ। ਦੁਪਹਿਰ ਦਾ ਵੇਲਾ, ਉੱਪਰੋਂ ਕੜਕਦੀ ਧੁੱਪ। ਰਸਤੇ ਵਿੱਚ ਜਾਂਦੇ ਜਾਂਦੇ ਸੇਠ ਜਦੋਂ ਜੱਟ ਦੇ ਕੋਲ ਦੀ ਲੰਘਣ ਲੱਗਿਆ ਤਾਂ ਬੋਲਿਆ, ਚੌਧਰੀ, ਇਸ ਖੇਤ ਵਿੱਚ ਕੀ ਬੀਜੋਗੇ? ਜੱਟ ਚੁੱਪ ਕੀਤਾ। ਅਗਲਾ ਸਿਆੜ ਕੱਢ ਕੇ ਫੇਰ ਆ ਗਿਆ। ਸੇਠ ਬੋਲਿਆ, ਕੀ ਗੱਲ, ਕੋਈ ਗੁੱਸਾ ਹੈ? ਤੁਸੀਂ ਬੋਲੇ ਹੀ ਨਹੀਂ। ਹੁਣ ਜੱਟ ਬੋਲਦਾ, ਤੂੰ ਐਂ ਦੱਸ ਓਏ ਲਾਲਾ, ਤੂੰ ਆਪਣੀ ਕੁੜੀ ਦੇ ਵਿਆਹ 'ਚ ਕੀ ਦਿੱਤਾ ਸੀ? ਸੇਠ ਹੈਰਾਨ ਹੋ ਕੇ ਪੁੱਛਦਾ, ਕੀ ਗੱਲ ਚੌਧਰੀ ਜੀ, ਇੰਨੇ ਗੁੱਸੇ 'ਚ ਕਿਉਂ ਹੋ ਗਏ ਜੇ? ਮੇਰੀ ਗੱਲ ਚੰਗੀ ਨਹੀਂ ਲੱਗੀ ਤਾਂ ਮੈਂ ਚਲਾ ਜਾਂਦਾ, ਪਰ ਗੁੱਸੇ ਕਿਉਂ ਹੋ ਗਿਆ? ਉਹ ਜੱਟ ਕਹਿੰਦਾ, ਗੁੱਸੇ 'ਚ ਨਹੀਂ ਹੋਇਆ, ਜਦੋਂ ਗੱਲ ਚੱਲਦੀ ਫਿਰ ਗੱਲ 'ਚੋਂ ਗੱਲ ਇੰਝ ਹੀ ਨਿਕਲ ਆਉਂਦੀ ਹੈ। ਮੇਰੀ ਗੱਲ ਦਾ ਗੁੱਸਾ ਨਾ ਕਰੀਂ। ਇਹ ਤਾਂ ਗੱਲ 'ਚੋਂ ਗੱਲ ਨਿਕਲੀ ਸੀ। ਜਿਹੜੇ ਪੈਂਤਰੇ ਨਹੀਂ ਜਾਣਦੇ ਉਹ ਇੰਜ ਗੱਲਾਂ 'ਚੋਂ ਬੇਢੱਬੀ ਗੱਲ ਕਰਕੇ ਗੱਲ ਦਾ ਰਸ ਵਿਗਾੜ ਦਿੰਦੇ ਆ। ਪਰ ਹੁਣ ਜੱਟ ਉਹ ਨਹੀਂ ਰਹੇ। ਨਵਜੋਤ ਸਿੱਧੂ ਵਰਗੇ ਗੱਲਾਂ ਦੇ ਪੁੱਲ ਬੰਨ੍ਹ ਕੇ ਨਾਲੇ ਲੀਡਰੀ ਤੇ ਨਾਲੇ ਕਲਾਕਾਰੀ ਤੇ ਨਾਲੇ ਪੈਸੇ ਕਮਾਉਂਦੇ ਨੇ। ਭਗਵੰਤ ਮਾਨ ਹਾਸ ਰਸ 'ਚੋਂ ਮੁੱਖ ਮੰਤਰੀ ਦੀ ਕੁਰਸੀ ਕੁੱਟ ਗਿਆ। ਅੱਜ ਕੱਲ੍ਹ ਹਾਸ ਰਸ ਵੀ ਕਲਾ ਦਾ ਇੱਕ ਵੱਡਾ ਪ੍ਰਭਾਵਸ਼ਾਲੀ ਤੇ ਮਹੱਤਵਪੂਰਨ ਅੰਗ ਬਣ ਗਿਆ। ਲੋਕ ਉਂਝ ਗੁੱਸੇ, ਟੈਨਸ਼ਨ ਅਤੇ ਆਪਣੇ ਆਪ 'ਚ ਰਹਿੰਦੇ ਨੇ। ਜੇ ਕਿਤੇ ਮਨ ਤੇ ਖੇੜਾ ਤੇ ਮੁਸਕਰਾਹਟ ਆਉਂਦੀ, ਉਹ ਕਪਿਲ ਸ਼ਰਮਾ ਦੇ ਲਾਫਟਰ ਸ਼ੋਅ ਵੇਖ ਕੇ ਹੀ ਆਉਂਦੀ ਹੈ। ਇਹ ਯੁੱਗ ਇਸ਼ਤਿਹਾਰਬਾਜ਼ੀ ਦਾ ਯੁੱਗ ਹੈ। ਰਾਸ਼ਨ ਵੇਚਣਾ, ਖਿਆਲ ਵੇਚਣਾ, ਲੋਕਾਂ ਨੂੰ ਖੜੇ ਖੜਾਏ ਵੇਚਣਾ, ਇਹ ਨਵੇਂ ਯੁੱਗ ਦੀਆਂ ਤਕਨੀਕਾਂ ਨੇ। ਇਹੀ ਪੈਂਤਰੇਬਾਜ਼ੀ ਐਸੇ ਨੂੰ ਕਹਿੰਦੇ ਹਨ, ਨਾਲੇ ਪੁੰਨ ਤੇ ਨਾਲੇ ਫਲੀਆਂ। ਸਾਰੀ ਆਰਥਿਕਤਾ, ਸਮਾਜਿਕਤਾ, ਵਿਦਵਤਾ ਤੇ ਦੁਨੀਆਦਾਰੀ ਰਾਜਨੀਤੀ ਦੇ ਆਲੇ ਦੁਆਲੇ ਘੁੰਮਦੀ ਹੈ। ਅੱਗੋਂ ਪੈਂਤਰੇਬਾਜ਼ੀ ਰਾਜਨੀਤੀ ਦਾ ਧੁਰਾ ਬਣ ਗਈ ਹੈ। ਜੋ ਕੁਝ ਕਰਨਾ ਉਹ ਕਹਿੰਦੇ ਨਹੀਂ, ਜੋ ਕਹਿੰਦੇ ਹਨ ਉਹ ਕਰਦੇ ਨਹੀਂ। ਜਿਹੜੇ ਲਾਰੇ ਨਿਭਾਏ ਜਾ ਸਕਦੇ ਹਨ ਉਹ ਲਾਉਂਦੇ ਹਨ। ਪੈਂਤਰੇਬਾਜ਼ੀ, ਇਸ਼ਤਿਹਾਰਬਾਜ਼ੀ ਤੇ ਭਾਸ਼ਣਬਾਜ਼ੀ ਨਾਲ ਦੁਨੀਆ ਨੂੰ ਐਨੀ ਚਕਾਚੌਂਧ ਕਰ ਦਿੰਦੇ ਹਨ ਕਿ ਭੋਲੇ ਭਾਲੇ ਵੋਟਰ ਸੱਚ ਤੇ ਝੂਠ ਵਿਚਕਾਰ ਅੰਤਰ ਹੀ ਨਹੀਂ ਸਮਝਦੇ। ਝੂਠ ਨੂੰ ਸੱਚ ਤੇ ਸੱਚ ਨੂੰ ਝੂਠ ਮੰਨਦੇ ਹਨ। ਬਸ ਇਹੋ ਪੈਂਤਰੇਬਾਜ਼ੀ ਦੀ ਕਰਾਮਾਤ ਹੈ। ਹੁਣ ਤਾਂ ਕਈ ਮੁਲਕਾਂ ਦੇ ਹੈੱਡ ਵੀ ਲੋਕਾਂ ਨੂੰ ਹਸਾ ਕੇ ਅਹੁਦੇ ਹਾਸਲ ਕਰੀ ਬੈਠੇ ਨੇ। ਜੋ ਦਿਸਦਾ ਹੈ ਸੋ ਵਿਕਦਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।